ਸਤਿ ਸ੍ਰੀ ਅਕਾਲ ਜੀ ਅੱਜ ਜਿਹੜਾ ਮੈਂ ਹੁਣੀ ਪਿਛਲੇ ਸਮੇਂ ਤੋਂ ਜਿਹੜਾ ਚੈਨਲਾਂ ਤੇ ਜਿਹੜੀਆਂ ਮੀਡੀਆ ਸਾਥੀਆਂ ਦੇ ਜਿਹੜੀਆਂ ਕਾਲਸ ਆ ਰਹੀਆਂ ਨੇ ਪਵਾਨੀਗੜ ਟਰੱਕ ਯੂਨੀਅਨ ਨੂੰ ਲੈ ਕੇ ਜਿਹੜਾ ਘਟਨਾਕ੍ਰਮ ਚੱਲਿਆ ਉਹਦੇ ਬਾਰੇ ਤੁਹਾਡੇ ਨਾਲ ਜਿਹੜੀ ਮੈਂ ਗੱਲ ਸਾਂਝੀ ਕਰਨਾ ਚਾਹੁੰਦੀ ਆ ਪੌਨੀਗੜ ਦੇ ਵਿੱਚ ਜਿਹੜੀ ਕਿ ਇੱਕ ਗੈਰ ਸਰਕਾਰੀ ਆਪਾਂ ਕਹਿ ਲਈਏ ਕਿ ਇੱਕ ਜਿਹੜੀ ਟਰੱਕ ਯੂਨੀਅਨ ਆ ਜਿਹੜੀਆਂ ਕਿ ਕਾਂਗਰਸ ਦੀ ਸਰਕਾਰ ਨੇ ਭੰਗ ਕਰ ਦਿੱਤੀਆਂ ਸੀਗੀਆਂ ਐਜਾ ਐਸੋਸੀਏਸ਼ਨ ਆ ਜੋ ਹੋ ਜਿਹੜੀਆਂ ਕੰਮ ਕਰ ਰਹੀਆਂ ਨੇ ਸੋ ਪੌਨੀਗੜ ਜਿਹੜੀ ਯੂਨੀਅਨ ਆ ਜਿਹਦੇ ਚ 2400 ਤੋਂ ਲੈ ਕੇ 2500 ਦੇ ਵਿੱਚ ਜਿਹੜੀਆਂ ਗੱਡੀਆਂ ਨੇ 30000 ਦੇ ਕਰੀਬ ਜਿਹੜਾ ਲੋਕ ਨੇ ਜਿਹੜੇ ਉਸ ਜਿਹੜੇ ਅਦਾਰੇ ਦੇ ਨਾਲ ਜਿਹੜੇ ਜੁੜੇ ਹੋਏ ਨੇ ਸੋ ਉੱਥੋਂ ਦੀ ਜਿਹੜੀ ਚੋਣ ਨੂੰ ਲੈ ਕੇ ਜੋ ਮੇਰੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਉੱਥੇ ਜਿਹੜੀ ਚੋਣ ਹੋਈ ਹੈ ਜਾਂ ਉੱਥੇ ਜਿਹੜੀ ਕਮੇਟੀ ਚੁਣੀ ਗਈ ਹੈ ਉਹਦੇ ਵਿੱਚ ਮੇਰਾ ਕੋਈ ਕਿਸੇ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਨਹੀਂ ਹੈਗੀ ਔਰ ਉੱਥੇ ਜਿਹੜੀ ਚੋਣ ਹੁੰਦੀ ਹੈਈ ਆ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਪਿਛਲੇ ਸਾਲ ਚੁਣੀ ਗਈ ਸੀ ਤੇ ਪੰਜ ਮੈਂਬਰੀ ਕਮੇਟੀ ਉਸ ਤੋਂ ਪਿਛਲੇ ਸਾਲ ਚੁਣੀ ਗਈ ਸੀ ਸੋ ਅੱਜ ਦਾ ਜਿਹੜਾ ਮੈਂ ਦੇਖ ਰਹੀ ਹਾਂ ਕਿ ਇਸ ਘਟਨਾਕਰਮ ਤੋਂ ਬਾਅਦ ਜਿਹੜਾ ਬਵਾਲ ਮਚਿਆ ਹੋਇਆ ਜਿਦੇ ਚ ਕਾਂਗਰਸ ਦੇ ਵਿਜੇਂਦਰ ਸਿੰਘਲਾ ਸੁਪਾਲ ਸਿੰਘ ਕਹਿਰਾ ਆਲੀਦਲ ਭਾਜਪਾ ਸਾਰੀਆਂ ਪਾਰਟੀਆਂ ਦੇ ਲੀਡਰ ਨੇ ਜਿਹੜੇ ਉਹ ਠਿਕੜ ਜਿਹੜਾ ਛੁੱਟਣ ਲੱਗੇ ਹੋਏ ਨੇ ਸੋ ਮੈਂ ਕੁਝ ਟਾਈਮ ਬਾਅਦ ਹੁਣ ਤੋਂ ਕੁਝ ਟਾਈਮ ਬਾਅਦ ਮੈਂ ਇੱਕ ਵੀਡੀਓ ਨਸਰ ਕਰੂੰਗੀ ਤੇ ਭਾਨੀਗੜ ਦੀ ਜਿਹੜੀ ਚੋਣ ਹੈ ਜਿਹੜੀ ਜੁਨੀਅਨ ਦੀ ਜਿਹੜੀ ਚੋਣ ਹੈ ਉਹ ਕਿਸ ਤਰੀਕੇ ਨਾਲ ਹੁੰਦੀ ਆ ਉਹਦਾ ਜਿਹੜਾ ਸਬੂਤ ਆ ਮੈਂ ਤੁਹਾਨੂੰ ਦਵਾਂਗੀ ਉਥੇ ਅੱਜ ਜਿਹੜੀ ਅਨਾਉਂਸ ਹੋਈ ਹੈ ਉਹ ਸਾਰੀਆਂ ਪਾਰਟੀਆਂ ਦੇ ਲੀਡਰ ਸਾਰੇ ਹੁਣ ਤੱਕ ਰਹਿ ਚੁੱਕੇ ਪ੍ਰਧਾਨ ਉਹ ਸਰਬ ਸੰਮਤੀ ਦੇ ਨਾਲ ਉਥੋਂ ਜਿਹੜੇ ਪੰਜ ਮੈਂਬਰ ਜਿਹੜੇ ਚੁਣਦੇ ਨੇ ਉਹਨਾਂ ਦੇ ਵਿੱਚੋਂ ਤੇ ਉਹਨਾਂ ਉਸ ਕਮੇਟੀ ਦੀ ਜ਼ਿੰਮੇਵਾਰੀ ਹੁੰਦੀ ਹੈ ਉਸ ادارے ਨੂੰ ਜਿਹੜਾ ਚਲਾਉਣ ਦਾ ਸੋ ਇਸ ਦੇ ਬਾਰੇ ਮੈਂ ਵੀਡੀਓ ਨਸਰ ਕਰੂੰਗੀ ਸੋ ਇਹਦੇ ਵਿੱਚ ਮੇਰਾ ਜਿਹੜਾ ਕੋਈ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਇਹ ਮੈਂ ਲੋਕਾਂ ਨੂੰ ਜਿਹੜਾ ਦੱਸਣਾ ਚਾਹੁੰਦੀ ਆ ਜਿਹੜਾ ਕਿ ਮੇਰੇ ਉੱਤੇ ਇੱਕ ਝੂਠੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ ਦੂਸਰਾ ਮੈਂ ਮਨਜੀਤ ਸਿੰਘ ਕਾਕਾ ਨੇ ਉਹਨਾਂ ਦੀ ਸਿਹਤ ਦੀ ਜਿਹੜੀ ਮੈਂ ਕਾਮਨਾ ਕਰਦੀ ਆ ਔਰ ਮੈਂ ਤੁਹਾਡੇ ਰਾਹੀਂ ਮੈਂ ਪਹਿਲਾਂ ਵੀ ਕਹਿ ਚੁੱਕੀ ਆ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਪੁਲਿਸ ਨੂੰ ਵੀ ਮੈਂ ਕਹਿਣਾ ਚਾਹੁੰਦੀ ਆ ਕਿ ਇਸ ਦੇ ਵਿੱਚ ਜਿਹੜੀ ਇਹ ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਗਈ ਹੈ ਜਿਹੜੇ ਪੈਸੇ ਜਿਹੜੇ ਕੈਸ਼ ਰੱਖ ਕੇ ਜਿਹੜੀ ਬਣਾਈ ਗਈ ਆ ਤੇ ਜਿਹੜੀ ਇੱਕ ਤਰਫਾ ਜਿਹੜੀ ਵਾਇਰਲ ਕੀਤੀ ਗਈ ਆ ਸੋ ਉਹਦੀ ਪੂਰੀ ਦੀ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਇਨਵੈਸਟੀਗੇਸ਼ਨ ਹੋ ਕੇ ਲੋਕਾਂ ਦੇ ਸਾਹਮਣੇ ਨਸਰ ਹੋਣੀ ਚਾਹੀਦੀ ਆ ਕੋਈ ਵੀ ਰਿਸ਼ਵਤ ਚਾਹੇ ਕੋਈ ਦੰਦਾ ਚਾਹੇ ਕੋਈ ਲੈਂਦਾ ਸੋ ਉਹ ਦੋਨੋਂ ਹੀ ਦੋਸ਼ੀ ਨੇ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਉਹ ਹੋਣੀ ਚਾਹੀਦੀ ਹੈ ਇਹ ਮੈਟਰ ਨਹੀਂ ਕਰਦਾ ਕਿ ਬੰਦਾ ਕੌਣ ਹੈ ਕੌਣ ਨਹੀਂ ਹੈਗਾ ਕਿਹੜੀ ਪਾਰਟੀ ਦਾ ਕਿਹੜੀ ਪਾਰਟੀ ਦਾ ਨਹੀਂ ਹੈਗਾ ਸੋ ਇਸ ਦੇ ਉੱਤੇ ਜਿਹੜੀ ਉਹ ਕਾਰਵਾਈ ਉਹ ਹੋਣੀ ਚਾਹੀਦੀ ਹੈ ਔਰ ਮਨਜੀਤ ਸਿੰਘ ਕਾਕਾ ਜਿਨ੍ਹਾਂ ਦੇ ਕੋਲ ਉਹ ਕੈਸ਼ ਜਿਹੜਾ ਬੋਲ ਕੇ ਦੱਸ ਰਹੇ ਨੇ ਕਿ ਇੰਨੇ ਪੈਸੇ ਨੇ ਤਾਂ ਇੱਕ ਜਿੰਨਾ ਮੈਂ ਜਾਣਦੀ ਆ ਇੱਕ ਆਮ ਪਰਵਾਰ ਤੋਂ ਨੇ ਸੋ ਉਹਨਾਂ ਦੇ ਕੋਲ ਇੱਕ ਜੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਉੱਥੇ ਜਿਹੜੀ ਕਮੇਟੀ ਦੇ ਮੈਂਬਰ ਬਣ ਨੂੰ ਲੈ ਕੇ ਅਤੇ 30 ਲੱਖ ਰੁਪਏ ਦਾ ਜਿਹੜਾ ਜੋ ਉਹਨਾਂ ਦੇ ਕਹਿਣ ਮੁਤਾਬਕ ਜਿਹੜਾ ਕੈਸ਼ ਆ ਉਹ ਕੈਸ਼ ਜਿਹੜਾ ਉਹ ਇੰਨਾ ਵੱਡੀ ਅਮਾਉਂਟ ਦੇ ਵਿੱਚ ਉਹ ਆਇਆ ਕਿੱਥੋਂ ਆ ਕਿਹੜੇ ਬੰਦੇ ਨੇ ਜਿਹੜੇ ਉਹਨਾਂ ਦੇ ਪਿੱਛੇ ਜਿਨ੍ਹਾਂ ਦੀ ਉਹਨਾਂ ਨੂੰ ਸਪੋਰਟ ਹੈਗੀ ਆ ਕਿੱਥੋਂ ਇਹ ਕੈਸ਼ ਆਇਆ ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਜਾਂਚ ਦਾ ਵਿਸ਼ਾ ਹੈਗੀਆਂ ਨੇ ਸੋ ਪੁਲਿਸ ਆਪਣਾ ਜਿਹੜਾ ਕੰਮ ਜਿਹੜਾ ਕਰ ਵੀ ਰਹੀ ਆ ਔਰ ਕਰਨਾ ਵੀ ਚਾਹੀਦਾ ਲੋਕਾਂ ਦੇ ਸਾਹਮਣੇ ਚੀਜ਼ਾਂ ਜਿਹੜੀਆਂ ਉਹ ਆਉਣੀਆਂ ਚਾਹੀਦੀਆਂ ਨੇ ਸੋ ਮੈਂ ਇੱਕ ਵਾਰ ਫੇਰ ਸਾਰੇ ਪੰਜਾਬੀਆਂ ਨੂੰ ਸਾਰੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦੀ ਆ ਕਿ ਅੱਜ ਤੱਕ 3 ਸਾਲ ਮੈਨੂੰ MLA ਦੇ ਤੌਰ ਤੇ ਹਲਕੇ ਦੇ ਵਿੱਚ ਹੋ ਚੁੱਕੇ ਨੇ ਕਿਸੇ ਇੱਕ ਬੰਦੇ ਤੋਂ ਕਦੇ ਕੋਈ ਚਾਹ ਦਾ ਕੱਪ ਵੀ ਪੀਤਾ ਹੋਵੇ ਤਾਂ ਮੈਂ ਲੋਕਾਂ ਦੀ ਦੇਣਦਾਰ ਹੋऊंगी ਜਿਹੜੀਆਂ ਵਿਰੋਧੀ ਪਾਰਟੀਆਂ ਅੱਜ ਜਿਹੜੇ ਲੀਡਰ ਮੇਰੇ ਉੱਤੇ ਚਿੱਕੜ ਸੁੱਟ ਰਹੇ ਨੇ ਸੋ ਮੈਂ ਕੁਝ ਮਿੰਟਾਂ ਦੇ ਬਾਅਦ ਮੈਂ ਇੱਕ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਆ ਜਿਹੜਾ ਮੇਰਾ ਜਿਹੜਾ ਅਕਾਊਂਟ ਹੈ ਨਰਿੰਦਰ ਕੌਰ ਭਰਾ ਦੇ ਉੱਤੇ ਮੈਂ ਇੱਕ ਵੀਡੀਓ ਨਸ਼ਰ ਕਰੂੰਗੀ ਜਿਹੜੀ ਅੱਜ ਦੀ ਉੱਥੇ ਚੋਣ ਪ੍ਰਕਿਰਿਆ ਦੇ ਵਿੱਚ ਵੱਖ-ਵੱਖ ਲੀਡਰਾਂ ਦੀ ਜਿਹੜੀ ਪਾਰਟੀਆਂ ਦੇ ਲੀਡਰਾਂ ਦੀ ਭਾਗੀਦਾਰੀ ਤੇ ਉਹਨਾਂ ਦੇ ਦੁਆਰਾ ਕਿਸ ਤਰੀਕੇ ਨਾਲ ਜਿਹੜੀ ਉੱਥੇ ਚੋਣ ਕੀਤੀ ਗਈ ਹੈ ਤੇ ਕਿਹੜੇ-ਕਿਹੜੇ ਲੀਡਰਾਂ ਦੇ ਉਹ ਖਾਸ ਨੇ ਉਹ ਮੈਂ ਚੀਜ਼ਾਂ ਨਸ਼ਰ ਕਰੂੰਗੀ ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਆ ਉੱਥੇ ਕਿਹਨੇ ਅਨਾਉਂਸ ਕੀਤਾ ਨਹੀਂ ਕੀਤਾ ਉਹ ਸਾਡੇ ਇਲਾਕੇ ਦਾ ਸਾਡੇ ਲੋਕਾਂ ਦਾ ਉਸ ਜੁਨੀਅਨ ਦਾ ਇੱਕ ਜਿਹੜਾ ਇੱਕ ਭਾਈਚਾਰਾ ਇੱਕ ਉਹਨਾਂ ਦੀ ਆਪਸੀ ਜਿਹੜੀ ਭਾਈਚਾਰਕ ਸਾਂਝ ਆ ਜਿਹੜੇ ਇੱਕ ਉਹਨੂੰ ਰੋਜ਼ਗਾਰ ਮੰਨ ਕੇ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਜਿਹੜੇ ਇੱਕ ਇਕੱਠੇ ਹੋ ਕੇ ਉੱਥੇ ਕੰਮ ਕਰਦੇ ਆ ਲੋਕਾਂ ਦੇ ਰੋਜ਼ਗਾਰ ਲਈ ਕੰਮ ਕਰਦੇ ਆ ਸੋ ਉਹਦੇ ਉੱਤੇ ਰਾਜਨੀਤੀ ਕਰਨਾ ਜਿਹੜਾ ਉਹ ਗਲਤ ਹੈ ਜੋ ਚੀਜ਼ਾਂ ਵਾਪਰੀਆਂ ਨੇ ਉਹਨਾਂ ਉੱਤੇ ਇਨਕੁਆਇਰੀ ਹੋ ਕੇ ਕਾਰਵਾਈ ਜਿਹੜੀ ਕਰਨੀ ਉਹ ਬਣਦੀ ਹੈ